ਪ੍ਰਾਪਤ ਹੈ ਔਰ ਜ਼ਿਮੀਂਦਾਰਾ ਐਗਰੀਕਲਚਰ ਇੰਪਲੀਮੈਂਟਸ ਇਨਪੁਟਸ, ਇਹ ਭਰਾ ਦੇ ਨਾਲ ਜਸਵੀਰ ਸਿੰਘ ਸਿੱਧੂ ਹੋਣੀਂ ਸਾਡੇ ਵੀਰ ਨੇ, ਜਿਨ੍ਹਾਂ ਦਾ ਕਹਿੰਦੇ ਮਾਨਸਾ ਦੇ ਵਿੱਚ ਇੱਕ ਵੱਡੀ ਸ਼ਾਪ ਹੈ ਇਹਨਾਂ ਦੀ। ਔਰ ਸਾਹਮਣੇ ਨਵੀਂ ਅਨਾਜ ਮੰਡੀ, ਸਰਸਾ ਰੋਡ, ਮਾਨਸਾ। ਬਹੁਤ ਵੱਡੇ ਮੁਕਾਬਲੇ ਦੀ ਸ਼ੁਭਾਰੰਭਤਾ ਇਸ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ ਕਿ ਹੋਣ ਲੱਗਾ ਮੈਚ, ਜਿਹਨੂੰ ਸਾਨ੍ਹਾਂ ਵਾਲਾ ਭੇੜ ਕਹਿੰਦੇ, ਜਾਫੀਆਂ ਤੇ ਧਾਵੀਆਂ ਦੇ ਜਿਹਨੂੰ ਏੜ ਗੇੜ ਕਹਿੰਦੇ। ਦੋਨੋਂ ਟੀਮਾਂ ਦੇ ਵਿੱਚ ਵੱਡੇ ਸਟਾਰ ਨੇ। ਬਾਕੀ ਰਹਿੰਦੇ ਪਲੇਅਰ ਜਿਹੜੇ ਉਹ ਗਰਾਊਂਡ ਦੇ ਵਿੱਚ ਪੁੱਜੇ ਹਨ। ਮੇਰੀ ਬੇਨਤੀ ਹੈ, ਖੀਰਾਂਵਾਲ ਦੇ ਬਾਕੀ ਰਹਿੰਦੇ ਪਲੇਅਰ, ਭਜਨ ਖੀਰਾਂਵਾਲੀ ਬਹੁਤ ਵੱਡਾ ਪਲੇਅਰ ਹੋਇਆ ਖੀਰਾਂਵਾਲੀ ਪਿੰਡ ਦਾ। ਦੁਆਬੇ ਤੋਂ ਲੰਮਾ ਪੈਂਡਾ ਤੈਅ ਕਰਕੇ ਟੀਮ ਜਿਹੜੀ ਉਹ ਸੰਤਾਂ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਸਦਕਾ ਅੱਜ ਇਸ ਧਰਤੀ ਦੇ ਉੱਪਰ ਪੁੱਜੀ ਹੋਈ ਹੈ। ਔਰ ਵੱਡੇ ਵੱਡੇ ਪਲੇਅਰ ਪੁੱਜੇ ਹੋਏ ਅੱਜ ਦੇ ਟੂਰਨਾਮੈਂਟ ਦੇ ਉੱਪਰ। ਗੁਰੀ ਘਰਾਗਣੇ ਦਾ ਸਿੱਕਾ ਕਹਿੰਦੇ ਸੋਸ਼ਲ ਮੀਡੀਆ ਦੀ ਦੁਨੀਆ ਦੇ ਵਿੱਚ ਚੱਲਦਾ, ਗੁਰੀ ਘਰਾਗਣਾ ਸਾਡਾ ਵੀਰ ਹੈ। ਇਸ ਨਗਰ ਦੇ ਸਰਦਾਰ ਸਰਦੂਲ ਸਿੰਘ ਜੀ ਮਾਨਯੋਗ ਸਰਪੰਚ ਸਾਹਿਬ, ਜਿਨ੍ਹਾਂ ਨੇ। ਵੀਰੇ, ਗਰਾਊਂਡ ਇੱਕ ਵਾਰੀ ਕਲੀਅਰ ਕਰ ਦਿਓ, ਕੋਈ ਵੀ ਵਾਧੂ ਬੰਦਾ ਗਰਾਊਂਡ ਦੇ ਵਿੱਚ ਨਾ ਹੋਵੇ, ਟੰਬਾ ਪੂਰਾ ਖੜਕੂ ਦੋਨੋਂ ਟੀਮਾਂ ਦੇ ਦਰਮਿਆਨ। ਇਸ ਵੇਲੇ ਕਬਜ਼ੇ ਵਾਲੀ ਪੈਲੀ ਵਾਂਗੂ ਡਾਂਗ ਖੜਕਣੀ ਹੈ। ਗਰਾਊਂਡ ਬਿਲਕੁਲ ਕਲੀਅਰ।
ਇੱਕ ਜ਼ਰੂਰੀ ਬੇਨਤੀ ਹੈ, ਖੀਰਾਂਵਾਲ ਦੇ ਖਿਡਾਰੀਆਂ ਦੀ ਗੱਡੀ ਦੀ ਚਾਬੀ ਗੁੰਮ ਹੋ ਗਈ ਹੈ ਵੀਰੇ। ਜੇ ਕਿਸੇ ਵੀਰ ਨੂੰ ਮਿਲੀ ਹੈ ਤਾਂ ਉਹ ਜ਼ਰੂਰ ਗਰਾਊਂਡ ਦੇ ਵਿੱਚ ਪਹੁੰਚਦੀ ਕਰ ਦਿਓ ਭਰਾ ਬਣ ਕੇ।
ਉਧਰ ਕਹਿੰਦੇ ਟੌਫੀ ਕੈਨੇਡਾ ਵਾਲਾ ਵੀਰ ਹੈ ਸਾਡਾ, ਉਹ ਅੱਜ ਦੇ ਮੇਲੇ ਲਈ ਅਹਿਮ ਰੋਲ ਅਦਾ ਕਰ ਰਿਹਾ ਹੈ। ਨਾਲ ਹਰਦੀਪ ਹੈ ਸਾਡਾ ਛੋਟਾ ਵੀਰ। ਉਧਰ ਮਨੀ ਆ, ਕਹਿੰਦੇ USA ਦੇ ਵਿੱਚ ਬੈਠਾ ਮਨੀ, ਬਰੇ ਸਾਹਿਬ ਦੀ ਧਰਤੀ, ਜਿਸ ਨੌਜਵਾਨ ਦਾ ਕਹਿੰਦੇ ਸਿੱਕਾ ਚੱਲਦਾ ਅਮਰੀਕਾ ਦੇ ਅੰਦਰ। ਵੱਡੇ ਕਾਰੋਬਾਰ ਨੇ ਕਿ ਵੱਡੇ ਵੱਡੇ ਰੱਖਿਆ ਟਰੱਕ ਜੱਟਾਂ ਨੇ, ਪਾਈ ਅਮਰੀਕਾ ਵਿੱਚ ਪੂਰੀ ਧੱਕ ਜੱਟਾਂ ਨੇ। ਵੀਰੇ, ਸਾਈਡਾਂ ਲਾਓ। ਪਹਿਲਾ ਸੈਮੀਫਾਈਨਲ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾਊ। ਇੱਕ ਪਾਸੇ PB 31 Mansa, team Mirpur Kalan ਔਰ ਇੱਕ ਪਾਸੇ ਦੁਆਬੇ ਦੀ ਧਰਤੀ ਕਹਿੰਦੇ ਖੀਰਾਂਵਾਲ ਪਿੰਡ, ਕਿਸੇ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ।
ਹਾਂ, ਦੂਸਰੇ ਪਾਸੇ ਖੀਰਾਂਵਾਲ, ਦੋਨੋਂ ਟੀਮਾਂ ਚੋਟੀ ਦੀਆਂ ਨੇ। ਆ ਜਾਓ ਮਿੱਤਰੋ, ਆ ਜਾ ਮੇਵਾ ਬਰਨਾਲਾ ਜੀ, ਪੁੱਜੋ ਵੀ 14.5 ਜਾਂ 15 ਨੰਬਰਾਂ ਦਾ ਮੈਚ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ, ਸੈਮੀਫਾਈਨਲ ਮੈਚ। ਸੋ ਸਮੁੱਚੀ ਸੰਗਤ ਦਾ 1, 2, 3 ਤੇ ਜਿੰਨੇ ਵੀ ਲਾਈਵ ਮਿੱਤਰ ਜੁੜੇ ਹੋਏ ਆ, ਵੇਖ ਰਹੇ ਅੱਜ ਦੇ ਇਸ ਕਬੱਡੀ ਟੂਰਨਾਮੈਂਟ ਨੂੰ, ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਕਿਉਂਕਿ ਸੋਸ਼ਲ ਮੀਡੀਆ ਨਾਲ ਜਿਹੜਾ ਇੱਕ ਬਹੁਤ ਵੱਡੀ ਚੀਜ਼ ਹੈ, ਚੰਗੀਆਂ ਚੰਗੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਿੱਖਣ ਨੂੰ ਮਿਲਦੀਆਂ ਨੇ, ਵੇਖਣ ਨੂੰ ਮਿਲਦੀਆਂ ਨੇ। ਪਰ ਕਾਫੀ ਸਾਰੇ ਲੋਕ ਨੇ ਕਿਉਂਕਿ ਜਿਹੜੇ ਗਲਤ ਵਰਤਦੇ ਆ, ਪਰ ਉਹਨਾਂ ਨੂੰ ਦੇਖਣ ਵਾਲੇ ਮੈਨੂੰ ਲੱਗਦਾ ਜ਼ਿਆਦਾ ਗਲਤ ਹੁੰਦੇ ਆ।
ਵੀਰੇ, ਮੈਚ ਸ਼ੁਰੂ ਕਰ ਲਓ।
ਉਹ ਚੀਜ਼ਾਂ ਵੇਖਦੇ ਆ ਤੇ ਨਾਲੇ ਗਲਤ ਕਮੈਂਟ ਕਰਦੇ ਆ। ਪਰ ਮੈਨੂੰ ਲੱਗਦਾ ਵੀ ਫੇਸਬੁੱਕ, ਸੋਸ਼ਲ ਮੀਡੀਆ ਤੇ ਗੰਦ ਪੈਣੋਂ ਹਟ ਜੂ ਜੇ ਅਸੀਂ ਵੇਖਣੋਂ ਹਟ ਜਾਈਏ। ਨਾਲੇ ਦੁਨੀਆ ਸਵਾਦ ਭਾਲਦੀ ਹੈ।
ਵੀਰੇ, ਮੈਚ ਸ਼ੁਰੂ ਕਰੋ ਜਲਦੀ ਦੇ ਨਾਲ।
ਹਾਂ ਜੀ।
ਵੱਡਾ ਮੁਕਾਬਲਾ।
ਕਮਾਲ ਕਰਦੇ ਆ ਉਹ ਲੋਕ ਜੋ ਸਾਡੇ ਤੋਂ ਸੜਦੇ ਆ। ਮਹਿਫਲਾਂ ਆਪਣੀਆਂ ਲਾਉਂਦੇ ਆ ਤੇ ਚਰਚੇ ਫੇਰ ਵੀ ਸਾਡੇ ਕਰਦੇ ਆ। ਮਹਿਫਲਾਂ ਆਪਣੀਆਂ ਲਾਉਂਦੇ ਆ ਤੇ ਚਰਚੇ ਫੇਰ ਵੀ ਸਾਡੇ ਕਰਦੇ ਆ। ਵੱਡਾ ਮੁਕਾਬਲਾ ਹੈ, ਇੱਕ ਪਾਸੇ ਬਹਾਦਰ ਹੈ ਕਹਿੰਦੇ ਦੂਲੋਵਾਲੀਆ ਕੋਚ ਕਬੱਡੀ ਦਾ, ਔਰ ਇੱਕ ਪਾਸੇ ਟੀਮ ਜਿਹੜੀ ਦੁਆਬੇ ਦੇ ਖੀਰਾਂਵਾਲੀ ਪਿੰਡ ਦੀ ਹੈ, ਔਰ ਫਤਿਹ ਸਿੰਘ ਪੱਡੇ ਦਾ ਪੁੱਤਰ ਪੁੱਜਾ ਹੋਇਆ ਕਹਿੰਦੇ ਖੀਰਾਂਵਾਲੀਆ ਗੱਗੀ, ਦੁਨੀਆ ਦਾ ਕਹਿੰਦੇ ਹਮਰ ਪੁੱਜਾ ਹੋਇਆ। ਚੋਟੀ ਦਾ ਮੁਕਾਬਲਾ ਇਸ ਵੇਲੇ ਘਰਾਂਗਣੇ ਦੇ ਇਸ ਮੇਲੇ ਦਾ ਸ਼ੁਰੂ ਹੋਣ ਜਾ ਰਿਹਾ, ਪਹਿਲਾ ਸੈਮੀਫਾਈਨਲ। ਮੇਵੇ ਬਾਈ, ਅਗਲੀਆਂ ਟੀਮਾਂ ਜਿਹੜੀਆਂ ਦੂਸਰੇ ਸੈਮੀਫਾਈਨਲ ਦੀਆਂ, ਕਿਰਪਾ ਕਰਕੇ ਉਹ ਪੁੱਛ ਲੈ ਪ੍ਰਬੰਧਕਾਂ ਨੂੰ ਕਿਹੜੀਆਂ ਨੇ, ਜਲਦੀ ਨਾਲ ਹੀ ਉਹ ਵੀ ਖੇਡ ਦੇ ਮੈਦਾਨ ਦੇ ਲਾਗੇ ਪੁੱਜਣ।
Hello, hello.
Mirpur Kalan ਦੀ ਟੀਮ ਇਧਰ ਦੂਲੋਵਾਲ ਵਾਲੇ ਪਾਸੇ ਜੀ, ਮੀਰਪੁਰ ਕਲਾਂ, ਜ਼ਿਲ੍ਹਾ ਮਾਨਸਾ।
ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਜਿਹੜੇ ਭਰਾ ਦੀ ਕੋਈ ਡਿਊਟੀ ਨਹੀਂ, ਉਹ ਗਰਾਊਂਡ ਦੇ ਵਿੱਚ ਨਾ ਆਵੇ। ਆਹ ਮੈਚ ਦੇ ਵਿੱਚ ਕਹਿੰਦੇ ਵੀ ਸਿਰਾ
ਅੱਗ ਨਿਕਲਣੀ ਆ, ਅੱਗ। ਬਿਨਾਂ ਢੋਲ ਤੋਂ ਭੰਗੜੇ ਪੈਣਗੇ ਮੇਰੇ ਮਿੱਤਰੋ। ਔਰ ਦੁਆਬਾ ਖੀਰਾਂਵਾਲੀ ਟੀਮ ਜਿਹੜੀ ਪਿੰਡ ਵਾਲੀ ਸਾਈਡ।
ਕਪੂਰਥਲਾ, ਖੀਰਾਂਵਾਲੀ ਕਪੂਰਥਲਾ ਆ ਗਈ ਹੈ ਪਿੰਡ ਵਾਲੀ ਸਾਈਡ, ਘਰਾਂਗਣੇ ਵਾਲੀ ਸਾਈਡ। ਤੇ ਦੂਲੋਵਾਲ ਵਾਲੀ ਸਾਈਡ ਆ ਗਏ PB 31 Mansa ਵਾਲੇ ਮੁੰਡੇ, ਝੁਨੀਰ ਦਾ ਏਰੀਆ, ਮੀਰਪੁਰ ਵਾਲੇ। ਲੈ ਵੀ ਬਰਨਾਲੇ
ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ, ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਪਹਿਲਾ ਸੈਮੀਫਾਈਨਲ ਘਰਾਂਗਣੇ ਦੇ ਖੇਡ ਮੈਦਾਨ ਦਾ, ਔਰ ਸੰਤਾਂ ਮਹਾਂਪੁਰਸ਼ਾਂ ਦਾ ਵੱਡਾ ਆਸ਼ੀਰਵਾਦ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ, ਉਹ ਵਰਤੇ ਨਹੀਂ ਜਾਣੇ। ਆਓ ਮੁੰਡਾ ਕਹਿੰਦੇ ਅੰਮ੍ਰਿਤ ਸਿੰਘ ਹੈ ਨੌਜਵਾਨ। ਲਓ ਪਹਿਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਖੜਾ ਕਿ ਗਿਆ ਵਕਤ ਨਾ ਫਿਰ ਹੱਥ ਆਮਦਾ ਈ ਛੁੱਟਾ, ਕਮਾਨ ਚੋਂ ਨਹੀਂ ਮੁੜਦਾ ਤੀਰ ਮੀਆਂ। ਆਓ ਮੁਰਸ਼ਿਦ ਬਾਝ ਨਹੀਂ ਦਿਸਦਾ ਰਾਹ ਕੋਈ, ਤੇ ਦੁੱਧਾਂ ਬਾਝ ਨਾ ਹੋਵਦੀ ਖੀਰ ਮੀਆਂ। ਇੱਕ ਪਾਸੇ ਖਡੂਰ ਸਾਹਿਬ ਦੀ ਧਰਤੀ ਦਾ ਛੋਟਾ ਕਹਿੰਦੇ ਗੁਰਦਿੱਤ ਟਾਰਜ਼ਨ ਹੈ ਮੇਰੇ ਮਿੱਤਰੋ, ਇੱਕ ਪਾਸੇ ਅੰਮ੍ਰਿਤਪਾਲ ਮਾਧੋਪੁਰੀਆ, ਆਓ ਵਾਟਾ ਵਰਦਾ ਤੁਰਿਆ ਜਾਂਦਾ ਹੈ। ਪਰ ਵੇਖੋ, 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 ਨਜ਼ਾਰਾ ਵੱਖਰਾ। ਆਓ ਨੰਬਰ ਕਹਿੰਦੇ, ਜੇ ਆ ਜੱਫੇ ਦਾ ਨਜ਼ਾਰਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਖੇੜਾ ਬੇਟ ਵਾਲੇ ਮਹਾਤਮਾ ਦੀ ਮੇਰੇ ਵੀਰੋ ਸਪਾਂਸਰ ਕੀਤੀ ਹੋਈ ਟੀਮ ਹੈ ਬਾਬਾ ਅੰਮ੍ਰਿਤ ਮੁਨੀ ਜੀ, ਉਹਨਾਂ ਨੂੰ ਵੀ ਮੇਰੇ ਵੀਰੋ ਜਿਹੜਾ ਆਸ਼ੀਰਵਾਦ ਲੈਣ ਦੇ ਲਈ ਖਿਡਾਰੀ ਪੁੱਜੇ ਹੋਏ ਆ। ਸੁਖਮਨ ਦੀ ਰੇਡ ਪੈ ਗਈ ਹੈ, ਸੁਖਮਨ ਕਬੱਡੀ ਪਾ ਰਿਹਾ ਉਧਰ ਕਰਨ ਬੁੱਲੋਵਾਲੀਆ ਆ ਆਪਣੇ ਇਲਾਕੇ ਦਾ ਹੈ, ਕੁਲਵੀਰ ਜਟਾਣਾ ਦੋ ਵਾਰ ਕੈਨੇਡਾ ਦੇ ਵਿੱਚ ਖੁੱਤੀ ਪਾ ਕੇ ਆਇਆ ਮੁੰਡਾ, ਇੱਕੋ ਜ਼ਿਲ੍ਹੇ ਦੇ ਆ। ਬੱਲੇ, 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 ਕਬੱਡੀ, ਕਬੱਡੀ, ਕਬੱਡੀ,
ਇੱਥੇ, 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 ਕਬੱਡੀ, ਕਬੱਡੀ,
ਕਬੱਡੀ, ਕਬੱਡੀ, ਕਬੱਡੀ, ਕਬੱਡੀ, ਕਬੱਡੀ, ਕਬੱਡੀ।
ਇੱਥੇ।
ਓਏ ਘਰਾਂਗਣੇ ਵਾਲੇ ਲਲਕਾਰਾ ਮਾਰ ਦੋ ਵੀ ਕੰਮ ਲੋਟ।
ਓਏ ਯਾਰਾ ਲਲਕਾਰਾ ਮਾਰਿਓ। ਕਹਿੰਦੇ ਮੁੰਡੇ ਬੱਸ ਕਰਾ ਕੇ ਛੱਡਣਗੇ। ਬੱਸ ਤੇ ਕਈਆਂ ਨੇ ਵੇਖੀ ਹੋਣੀ ਐ, ਆਹ ਵੇਖ ਲਓ ਘਰਾਂਗਣੇ ਵਿੱਚ ਬੱਸ ਹੁੰਦੀ ਕਿਵੇਂ ਹੈ, ਆਹ ਵੇਖ ਲਓ ਬੱਸ ਹੁੰਦੀ ਕਿਵੇਂ।
ਕਹਿੰਦੇ ਘਰਾਂਗਣੇ ਦਾ ਮੇਲਾ ਸ਼ੱਕ ਤੇ ਰਹਿਣੀ ਏ, ਮਹਾਂਪੁਰਸ਼ਾਂ ਦਾ ਮੇਲਾ ਧੱਕ ਤੇ ਪੈਣੀ ਏ।
ਉਧਰ
ਧੱਕ ਤੇ ਪੈਣੀ ਏ।
ਭੰਮੇ ਕਲਾਂ ਤੋਂ ਵੀਰ ਆ ਜਿਹੜੇ 500 ਰੁਪਏ ਦਾ ਨੋਟ ਜਿਹੜਾ ਉਹ ਕੁਲਵੀਰ ਜਟਾਣਾ ਵਾਲੇ ਤੱਕ ਪੁੱਜਦਾ ਕਰ ਗਏ ਆ। ਸਾਹਮਣੇ ਰੇਡ ਪੈ ਰਹੀ ਹੈ।
ਦੁੱਲਾ ਖੀਰਾਂ ਵਾਲੀਆ ਕਬੱਡੀ ਪਾ ਰਿਹਾ ਮੁੰਡਾ ਕਪੂਰਥਲੀਆ ਮੇਰੇ ਵੀਰੋ। ਇਹਨੇ ਟਰੈਕਟਰ ਵੀ ਜਿੱਤਿਆ, ਇਹਨੇ 25 ਮੋਟਰਸਾਈਕਲ ਵੀ ਜਿੱਤਿਆ। ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਗਈ ਹੈ। ਦੁੱਲਾ ਉਰਲੇ ਪਾਸੇ ਕਹਿੰਦੇ ਵੀ ਜਗਮਾਲ ਵਾਲੀ ਦਾ ਪੂਰਾ ਹੈ, ਨਾਲ ਸੁਖਮਨ ਦਾ ਵੀਰ ਸੇਵਕ ਹੈ, ਨਾਲ ਨਿੱਕਾ ਹੈ ਮੇਰੇ ਵੀਰੋ।
ਉਧਰ ਹੈਪੀ ਕਹਿੰਦੇ ਰਾਜਪੁਰੇ ਵਾਲਾ ਪੁੱਜਾ ਹੋਇਆ, ਗੁਰੀ ਦਾ ਕਹਿੰਦੇ ਜੁੰਡੀ ਦਾ ਯਾਰ।
ਉਧਰ ਰੂਪ ਰੋੜਕੀ ਵਾਲਾ ਲਾਈਵ ਜੁੜਿਆ ਹੈ।
ਇੱਕ ਮਿੰਟ ਜੀ।
ਨਾਲ ਕਹਿੰਦੇ ਵੀ ਫੌਜਾ ਰੋੜਕੀ ਵਾਲਾ।
ਟਾਰਜਨ ਦੇ ਇੱਕ ਜੱਫਾ ਲਾ ਕੇ ਕਹਿੰਦੇ 20 ਡਾਲਰ ਦਿੱਤੇ ਜਾਣਗੇ ਜੇ ਇੱਕ ਹੋਰ ਲਾ ਗਿਆ।
ਰਵੀ
ਜੇ ਜਟਾਣਾ ਨੇ ਇੱਕ ਹੋਰ ਲਾਤਾ ਤੇ 20 ਡਾਲਰ ਕਹਿੰਦੇ ਜਟਾਣਾ ਨੂੰ ਦਿੱਤੇ ਜਾਣਗੇ। ਹੈਪੀ ਬਾਈ ਦਾ ਧੰਨਵਾਦ। ਆਓ ਵੇਖੋ ਸਾਹਮਣੇ ਬੁਰਜ ਲਿੱਟਾਂ ਵਾਲਾ ਰਵੀ, ਇੱਕ ਚੋਟੀ ਦਾ ਨੰਬਰ ਜੋੜ ਗਿਆ।
ਕਹਿੰਦਾ ਵੀ 20 ਡਾਲਰ ਦਿੱਤੇ ਜਾਣਗੇ। ਮੁੰਡਾ ਲੁਧਿਆਣੇ ਵਾਲਾ ਰਵੀ ਬੁਰਜ ਲੱਤਾਂ ਵਾਲਾ ਮੇਰੇ ਵੀਰੋ ਕਬੱਡੀ ਪਾ ਕੇ ਵਾਪਸ ਆ ਗਿਆ ਹੈ। ਐਨ ਮੇਰੇ ਵੀਰੋ ਸਿਰੇ ਦਾ ਮੇਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਲਓ ਅੰਮ੍ਰਿਤ, ਇਹਦਾ ਮਾਧੋਕੇ ਪਿੰਡ ਆ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਮੇਰੇ ਵੀਰੋ। ਅੰਮ੍ਰਿਤ ਮਾਧੋਕੇ ਵਾਲਾ ਪਾਟਾਂ ਵੱਢਦਾ ਛੋਟਾ ਛੋਟਾ ਟਾਰਜਨ। ਇਸ ਸਮੇਂ ਗੁਰਦਿੱਤ ਟਰਾਈ ਕਰਦਾ ਹੋਇਆ ਤੇ ਕਹਿੰਦੇ ਅੰਮ੍ਰਿਤ ਪਾਟਾਂ ਵੱਢਦਾ ਤੁਰਿਆ ਜਾਂਦਾ ਹੈ। ਰਵੀ ਬੁਰਜ ਲੱਤਾਂ ਵਾਲੀ ਦੀ ਰੇਡ ਆ ਵੱਡੇ ਭਾਈ।
ਆਹ ਬੁਰਜ ਲੱਤਾਂ ਵਾਲਾ ਕਹਿੰਦੇ ਮੁੰਡਾ ਲੁਧਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਹੈ। ਚਾਰ ਜਾਫੀ ਹੈ, ਪੱਟਾਂ ਤੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਹੁਸ਼ਿਆਰਪੁਰ ਦੀ ਧਰਤੀ ਦਾ ਬੱਲੋਵਾਲ ਪਿੰਡ ਦਾ ਕਹਿੰਦੇ ਕਰਨ ਲੱਗਾ ਹੋਇਆ ਹੈ। ਆ ਚੰਦਰੀਵਾਰ ਦਾ ਝੱਫ ਹੈ। ਆਓ ਸਾਹਮਣੇ ਬੁਰਜ ਲੱਟਾਂ ਵਾਲੇ ਨੇ ਸਾਰੇ ਰਾਹ ਬੰਦ ਕਰ ਦਿੱਤੇ ਆ। ਕਮਾਲ ਦਾ ਜੱਫਾ ਹੈ। ਆਓ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ। ਗੱਲ ਰਾਜੇ ਖੇਲੇ ਦੀ ਸਿੱਧੀ ਧੂੜ ਕਾਲਜੇ ਪਾਉਂਦੀ।
ਰਾਜੇ ਖੇਲੇ ਦੀ ਸਿੱਧੀ ਧੂੜ ਕਾਲਜੇ ਪਾਉਂਦੀ। ਜਾਮਾ ਖੀਰਾਂ ਵਾਲੀਆ ਜੱਫਾ ਲਾ ਗਿਆ ਮੇਰੇ ਵੀਰੋ। ਜਾਮਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਇਸ ਸਮੇਂ।
ਉਧਰ ਹੈਪੀ ਬਾਈ ਵੱਲੋਂ, ਰਾਜਪੁਰੇ ਵਾਲੇ ਹੈਪੀ ਵੱਲੋਂ ਟਾਰਜਨ ਦੇ ਦੋ ਜੱਫਿਆਂ ਦੇ ਉੱਪਰ ਕਹਿੰਦੇ 20 ਡਾਲਰ ਦਿੱਤੇ ਜਾਣਗੇ। ਜਟਾਣੇ ਵਾਲੇ ਕੁਲਵੀਰ ਦੇ ਜੱਫਿਆਂ ਦੇ ਉੱਪਰ ਵੀ ਕਹਿੰਦੇ 20 ਡਾਲਰ ਦੇ ਮਾਨ ਸਨਮਾਨ ਹੋਣਗੇ। ਹੋਰ ਕਿਹੋ ਜਿਹੀ ਕਮਾਲ ਹੁੰਦੀ ਹੈ ਮੇਰੇ ਮਿੱਤਰੋ ਪਹੀ ਰੇਡ ਦੇ ਉੱਪਰ। ਇੱਕ ਕੰਨੀ ਦੇ ਉੱਪਰ ਛੋਟਾ ਗੁਰਦਿੱਤਾ ਹੈ ਔਰ ਦੂਸਰੀ ਕੰਨੀ ਦੇ ਉੱਪਰ ਕਹਿੰਦੇ ਸਰਸੇ ਵਾਲਾ ਗੱਭਰੂ ਹੈ।
ਦੁੱਲਾ ਆ ਕਹਿੰਦੇ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲੇ ਆਵੇ ਟੋਕਰਾ ਚੁਕਾਈਂ ਆਣ ਕੇ। ਬੱਗੇ ਪਿੰਡ ਦੇ ਦੁੱਲੇ ਦੀਆਂ ਵੀ ਮੇਰੇ ਵੀਰੋ ਐਨ ਕਹਿੰਦੇ ਵੱਡੀਆਂ ਗੱਲਾਂ ਹੁੰਦੀਆਂ ਖੇਡ ਮੈਦਾਨਾਂ ਦੇ ਵਿੱਚ। ਲਓ ਕਬੱਡੀ ਇਸ ਸਮੇਂ ਸੁਖਮਨ ਨੇ ਪਾ ਦਿੱਤੀ ਹੈ। ਚਾਰਾਂ ਦੇ ਵਿੱਚੋਂ ਇੱਕ ਕੰਨੀ ਤੇ ਕਹਿੰਦੇ ਮੇਰੇ ਵੀਰੋ ਕਰਨ ਖੜਾ ਬੁੱਲੋ ਵਾਲੀਆ, ਹਨੀ ਪੰਡਤ ਦੇ ਪਿੰਡੋਂ ਆਇਆ ਮੁੰਡਾ। ਨਾਲ ਕਹਿੰਦੇ ਮੇਰੇ ਵੀਰੋ ਜਾਮਾ ਹੈ, ਨਾਲ ਕਹਿੰਦੇ ਟੋਨੀ ਪੱਡਾ ਹੈ। ਲਓ ਖੇਡ ਮੈਦਾਨ 'ਚ ਜਟਾਣਿਆਂ ਵਾਲਾ ਕੁਲਵੀਰ ਹੈ। ਜਿੰਨਾ ਵਧੀਆ ਖਿਡਾਰੀ ਹੈ, ਓਨਾ ਵਧੀਆ ਇਨਸਾਨ ਵੀ ਹੈ। ਨਿਮਰਤਾ ਸਾਧ ਵਰਗੀ, ਅੱਖ ਹੈ ਬਾਜ ਵਰਗੀ। ਖੀਰਾਂ ਵਾਲੀਆ ਗੱਗੀ ਦੁਨੀਆ ਦਾ ਵੱਡਾ ਮੱਲ ਹੈ। ਭਾਈ ਮੂਵ ਸਪਰੇ ਪੁੱਜਦੀ ਕਰ ਦੋ ਗਰਾਊਂਡ 'ਚ।
ਵੀਰ ਜੀ, ਮੂਵ ਸਪਰੇ ਜਿਹੜੀ ਉਹ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ, ਜਿਹਦੀ ਡਿਊਟੀ ਆ ਮੂਵ ਸਪਰੇ। ਮੈਚ ਚੋਟੀ ਦਾ, ਅੱਗ ਨਿਕਲ ਰਹੀ ਹੈ ਮੇਰੇ ਮਿੱਤਰੋ।
ਖੀਰਾਂ ਵਾਲੀਏ ਗੱਗੀ ਦੇ ਮੋਟਰਸਾਈਕਲ ਤੇ ਬੁਲਟਾਂ ਦੀ ਤਾਂ ਕੋਈ ਗਿਣਤੀ ਨਹੀਂ ਵੀ ਕਿੰਨੇ ਜਿੱਤੇ ਐ।
ਉਧਰ ਟਾਫੀ
ਪੰਜ ਟਰੈਕਟਰਾਂ ਦਾ ਬੈਸਟ ਰੇਡਰ ਹੈ, ਇੱਕ ਤਾੜੀ ਮਾਰ ਦਿਓ। ਖੀਰਾਂ ਵਾਲੀਆ ਗੱਗੀ ਪੰਜ ਟਰੈਕਟਰਾਂ ਦਾ ਜੇਤੂ ਹੈ।
ਉਧਰ ਟੌਫੀ ਕੈਨੇਡਾ ਵਾਲਾ ਟੌਫੀ ਵੀ ਸਾਡਾ ਭਰਾ ਕਹਿੰਦੇ ਲਾਈਵ ਜੁੜਿਆ ਹੋਇਆ ਹੈ, ਜਿਸ ਦੇ ਪਰਿਵਾਰ ਦੇ ਵੱਲੋਂ ਵੱਡੇ ਯੋਗਦਾਨ ਹੈ ਅੱਜ ਦੇ ਖੇਡ ਮੇਲੇ ਲਈ।
ਦੁਨੀਆ ਦਾ ਮਹਾਨ ਖਿਡਾਰੀ ਹੈ ਮੇਰੇ ਵੀਰੋ।
ਚੋਟੀ ਦਾ ਮੁਕਾਬਲਾ ਮੇਰੇ ਮਿੱਤਰੋ, ਮਾਧੋਪੁਰੀਆ ਕਹਿੰਦੇ ਅਮਰਤ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਹੈ। ਇੱਕ ਕੰਨੀ ਤੇ ਕਹਿੰਦੇ ਬੂਰਾ ਲੱਗਿਆ ਹੋਇਆ ਜਗਮਾਲ ਵਾਲੀਆ, ਚਾਰ ਜਾਫੀਆ ਚੀਨ ਦੀ ਕੰਧ ਵਰਗੇ ਹੈ। ਲੈ ਵੀ ਗੁਰਦਿੱਤ, ਹੋ ਨੇੜੇ, ਹੋ ਨੇੜੇ, ਉਹੀ ਟੱਕਰ ਮੇਰੇ ਮਿੱਤਰੋ, ਸਾਨ੍ਹਾਂ ਦੇ ਪੇੜ, ਝੋਟਿਆਂ ਦੀਆਂ ਟੱਕਰਾਂ, ਝੋਟਿਆਂ ਦੀਆਂ ਟੱਕਰਾਂ ਮੇਰੇ ਮਿੱਤਰੋ। ਜੇ ਗੁਰਦਿੱਤ ਦੇ ਜੱਫੇ ਦਾ ਨਜ਼ਾਰਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਲਓ ਰਵੀ ਬੁਰਜ ਲੱਤਾਂ ਵਾਲਾ।
ਬਾਈ ਹੈਪੀ ਨੇ $20 ਕਹਿੰਦੇ ਪੁੱਜਦੇ ਕਰ ਦਿੱਤੇ ਮੇਰੇ ਮਿੱਤਰੋ ਟਾਰਜਨ ਦੇ ਦੋ ਜੱਫਿਆਂ ਦੇ। ਕੁਲਵੀਰ ਦਾ ਇੱਕ ਲੱਗਾ ਹੋਇਆ ਹੈ। ਜੇ ਕੁਲਵੀਰ ਨੇ ਦੋ ਲਾਤੇ ਤਾਂ $20 ਦਿੱਤੇ ਜਾਣਗੇ।
ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਹੁੰਦੀ ਆ ਬੱਲੇ ਬੱਲੇ ਕਬੱਡੀ, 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 ਕਰਨ ਬੱਲੋ ਵਾਲੀਆ।
ਕਿਹਦੇ ਵੱਲੋਂ ਹੈ ਜੀ?
ਟਾਰਜਨ ਨੂੰ ਮੰਦਰ ਕਬੂਤਰਾਂ ਵਾਲੇ ਵੱਲੋਂ 100 ਦਾ ਮਾਨ ਕੀਤਾ ਵੀ ਪੈਸੇ ਫੜ ਲਓ ਵੀਰੇ।
ਮੇਵੇ, ਇੱਕ ਮਿੰਟ।
ਟਾਰਜਨ ਦੇ ਲਈ 100 ਦਾ ਮਾਨ ਆਇਆ।
ਬੱਲੋ ਵਾਲੀ ਅਮਰਤ ਲਈ ਕਿਹਦੇ ਵੱਲੋਂ ਵੀਰੇ?
ਮੂਵ ਸਪਰੇ ਪੁੱਜਦੀ ਕਰ ਦਿਓ ਜੀ, ਬਾਰ-ਬਾਰ ਪਲੇਅਰ ਮੰਗ ਰਿਹਾ ਹੈ।
ਸਾਹੀ ਠਾਕਰ ਵੱਲੋਂ।
ਗਰਾਊਂਡ ਦੇ ਵਿੱਚ ਮੂਵ
ਭਰਾ ਦੇ ਵੱਲੋਂ ਬੱਲੋ ਵਾਲੀਏ ਕਹਿੰਦੇ ਅਮਰਤ ਦੇ ਲਈ ਵੱਡੇ ਮਾਨ ਪੁੱਜਦੇ ਹੋਏ ਆ। ਮੇਵੇ, ਦੁੱਲੇ ਦੀ ਕਬੱਡੀ ਪੈ ਰਹੀ ਹੈ। ਆਓ ਦੁੱਲਾ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਟਾਰਜਨ ਫੜ ਤਿਆਰੀ। ਆਓ ਮੁੰਡਾ ਬੁੱਕਦਾ ਫਿਰਦਾ, ਦਬਾਬੇ ਵਾਲਾ ਬੁੱਕਦਾ ਫਿਰਦਾ। ਹਰਿਆਣੇ ਵਾਲਿਓ, ਆਓ ਕੁਝ ਨਾ ਕੁਝ ਕਰਨਾ ਪੈਣਾ ਹੈ, ਕੁਝ ਨਾ ਕੁਝ ਕਰਨਾ ਪੈਣਾ ਹੈ। ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹੈ। ਲਓ ਪਹਿਲੀ ਰੇਡ।
ਸਰਬਜੀਤ ਬਾਈ, ਕੋਈ ਗੱਲ ਨਹੀਂ, ਮਾਈਕ ਦੇ ਦੇ, ਆਪਾਂ ਕਿਹੜਾ ਬੋਲਣ ਨਹੀਂ ਜਾਣਦੇ। ਕੋਈ ਗੱਲ ਨਹੀਂ, ਆ ਜਾ ਲੱਖੀ ਯਾਰ, ਗੱਲਾਂ ਚੰਗੀਆਂ ਨਹੀਂ। ਕੋਈ ਗੱਲ ਨਹੀਂ, ਇਲਾਕਾ ਸਾਡਾ ਹੀ ਹੈ, ਸਾਨੂੰ ਦੁਨੀਆ ਪਿਆਰ ਕਰਦੀ ਹੈ। ਕੋਈ ਗੱਲ ਨਹੀਂ, ਆ ਜਾ ਲੱਖੀ।
ਕੀ ਹੋ ਗਿਆ?
ਲਓ ਸਾਹਮਣੇ ਕਹਿੰਦੇ ਰੇਡ ਪਾਉਣ ਦੇ ਲਈ ਗੱਭਰੂ ਫੇਰ ਤਿਆਰ ਆ। ਓਏ ਘਰਾਂਗਣੇ ਵਾਲਿਓ, ਮੈਚ ਕਿੱਦਾਂ ਲੱਗਦਾ, ਕਰੀ ਰੌਲਾ ਰੂਲਾ ਪਾ ਕੇ ਦੱਸੋ।
ਵੀਰੇ, ਇੱਕ ਪੁਆਇੰਟ ਜਿਹੜਾ ਹੋਲਡ ਕਰ ਦਿੱਤਾ ਸੀਗਾ ਉਹ ਮੀਰਪੁਰ ਦਾ ਸੀਗਾ।
ਲਓ ਸਾਹਮਣੇ ਸੁਖਮਨ ਮੇਰੇ ਵੀਰੋ ਮੀਰਪੁਰੀ, ਐਨ ਟੌਪ ਦਾ ਮੈਚ ਹੈ। ਆ ਹੁਸ਼ਿਆਰਪੁਰੀਆ ਕਹਿੰਦੇ ਕਰਨਾ ਬੱਲੋ ਵਾਲੀਆ। ਲੈ ਵੀ ਸਰਬਜੀਤ ਬਾਈ, ਮੈਚ ਚੋਟੀ ਦਾ ਹੈ ਤੇ ਨੌਜਵਾਨ ਕਹਿੰਦੇ ਮਾਧੋਪੁਰੀਆ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮੈਚ ਚੋਟੀ ਦਾ, ਇੱਕ ਪਾਸੇ ਪੂਰਾ ਜਗਮਾਲ ਵਾਲੀ, ਦੂਜੇ ਪਾਸੇ ਗੁਰਦਿੱਤ ਮੇਰੇ ਵੀਰੋ ਕਿਸ਼ਨ। ਇਹ ਹੈ ਨੌਜਵਾਨ ਕਿਸ਼ਨਗੜ੍ਹੀਏ ਦਾ ਕਹਿੰਦੇ ਸਰਨਾਮੀ, ਖਡੂਰ ਸਾਹਿਬ ਦਾ ਕਹਿੰਦੇ ਗੁਰਦਿੱਤ ਹੈ ਤੇ ਗੱਲਾਂ ਕਹਿੰਦੇ ਛੋਟੇ ਟਾਰਜਨ ਦੀਆਂ। ਆਓ ਕਬੱਡੀ, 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 ਕਬੱਡੀ।
ਇੱਥੇ ਰੱਖ।
ਏ ਠਾ, ਆ, ਆ, ਆ ਸਵਾਦ ਆ ਸਰਬਜੀਤ ਸਿਆਂ।
ਏ ਓਏ ਆਉਂਦਾ ਯਾਰ। ਮੁੰਡੇ ਸਿਰਾ ਕਰਵਾਈ ਤੁਰੇ ਆਉਂਦੇ ਆ। ਵੀਰੇ, ਲੱਖੀ ਦੇ ਨਾਲ ਦਾ ਜਿਹੜਾ ਵੀ ਭਰਾ ਕਮੈਂਟੇਟਰ, ਉਹ ਮੇਰੇ ਵਾਲੇ ਮਾਈਕ ਤੇ ਆ ਜਾਓ ਯਾਰ।
ਲਓ ਸਾਹਮਣੇ ਰਵੀ ਬੁਰਜ ਜੱਟਾਂ ਵਾਲਾ ਰਵੀ ਮੇਰੇ ਵੀਰੋ।
ਪਰ ਵੀਰਾ ਬਣ ਕੇ ਨਾ, ਬੜਾ ਸੀਨੀਅਰ ਕਮੈਂਟੇਟਰ ਹੈ ਯਾਰ ਮੇਵਾ ਬਰਨਾਲਾ। ਐ ਨਾ ਕਰਿਆ ਕਰੋ ਭਰਾ ਬਣ ਕੇ, ਇਲਾਕਾ ਮੇਵੇ ਬਰਨਾਲੇ ਦਾ, ਗਵਾਂਢ ਪਿੰਡ ਹੈ ਯਾਰ। ਇਸ ਤਰ੍ਹਾਂ ਨਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਲੱਖੀ ਦੇ ਨਾਲ ਦਾ ਜਿਹੜਾ ਕਮੈਂਟੇਟਰ ਹੈ ਬਾਈ, ਕੋਈ ਗੱਲ ਨਹੀਂ ਯਾਰ, ਮੇਰੇ ਵਾਲੇ ਮਾਈਕ ਤੇ ਆ ਜਾਓ।
ਲਓ ਦੁੱਲਾ।
ਅਸੀਂ ਘੱਟ ਬੋਲ ਲਾਂਗੇ, ਚਾਰ ਸ਼ਬਦ ਤੁਹਾਡੇ ਚਰਨਾਂ ਦੀ ਧੂੜ ਆ, ਮੁਕਾਬਲਾ ਚੋਟੀ ਦਾ।
ਦੁੱਲਾ ਆ ਗਿਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ, ਕਹਿੰਦੇ ਦੁੱਲਾ ਕਬੱਡੀ ਪਾ ਰਿਹਾ ਹੈ। ਆਹ ਮੈਚ ਕਹਿੰਦੇ ਦੁੱਖ ਤੋੜ ਰਿਹਾ ਵੀ ਵਗਦੇ ਸਮੁੰਦਰਾਂ ਦੇ ਮੁੱਖ ਮੋੜ ਤੇ। ਧੰਨ ਧੰਨ ਹੋ ਗਈ ਹੈ ਕਬੱਡੀ ਵਾਲਿਓ। ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜ ਤੇ। ਸੈਦੋਕੇ ਤੇ ਘੁੱਦੇ ਦੀਆਂ ਟੀਮਾਂ ਜਿਹੜੀਆਂ ਦੂਜੇ ਸੈਮੀਫਾਈਨਲ ਦੇ ਲਈ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲੋ ਦੁੱਲਾ, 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 ਪੂਰਾ ਜਗਮਾਲ ਵਾਲੀ ਦਾ। ਓ ਬੱਲੇ, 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 ਬੱਲੇ। ਓਏ ਆਇਆ ਸਵਾਦ ਕਰਾਂਗਣੇ ਵਾਲੋ, ਤਾੜੀਆਂ ਜ਼ੋਰਦਾਰ। ਹੁਣ ਮੇਲਾ ਬਣਿਆ ਮੇਰੇ ਵੀਰੋ, ਹੁਣ ਦੁੱਖ ਟੁੱਟਿਆ। ਮੀਰਪੁਰੀਆ ਕਹਿੰਦੇ ਸੁਖਮਨ ਮੇਰੇ ਵੀਰੋ। ਲੈ ਵੀ ਜਟਾਣੇ ਵਾਲਿਆ, ਦੁੱਲਾ ਢਾਹ ਲਿਆ ਉਹਨਾਂ ਨੇ। ਲੈ ਵੀ ਕਰਨ ਬੱਲੋ ਵਾਲੀਆ, ਉਹ ਜਟਾਣਿਆਂ ਦਾ ਕੁਲਵੀਰ, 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 ਮੁੰਡਾ ਜਟਵੈੜ ਮੇਰੇ ਵੀਰੋ, ਇਸੇ ਇਲਾਕੇ ਦਾ ਜਟਵੈੜ। ਗੱਲ ਸਿਰੇ, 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 ਸਿਰੇ। ਇੱਧਰ ਜੱਫਾ, ਇੱਧਰ ਜੱਫਾ, ਓਏ ਜੱਫੇ ਤੇ ਜੱਫਾ।
ਠਾ ਜੱਫਾ।
ਓਏ ਜੱਫੇ ਤੇ ਜੱਫਾ।
ਠਾ ਜੱਫਾ।
ਓਏ ਕਰਾਂਗਣੇ ਵਾਲੋ, ਤਾੜੀਆਂ ਜ਼ੋਰਦਾਰ ਮੇਰੇ ਵੀਰੋ। ਲੈ ਵੀ ਸਰਬਜੀਤ ਬਾਈ, ਰੇਡ ਪਾਉਣ ਦੇ ਲਈ ਦੁੱਲਾ, ਦੁੱਲਾ, ਦੁੱਲਾ ਫੇਰ ਆ ਗਿਆ। ਲੈ ਵੀ ਪੂਰਿਆ, ਦੁੱਲਾ ਤੇ ਫੇਰ ਆ ਗਿਆ, ਦੁੱਲਾ ਤੇ ਸਰਬਜੀਤ ਸਿਆਂ ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ। ਮੈਚ ਬਣਿਆ ਪਿਆ ਹੈ, ਗੱਲ ਟਿਕਾਣੇ ਲੱਗੀ ਪਈ ਹੈ। ਲੈ ਵੀ ਸਰਬਜੀਤ, ਐਨ ਗੱਲ ਟਿਕਾਣੇ। ਦੁੱਲਾ, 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 ਦੁੱਲਾ।
ਹਾਂ, ਹਾਂ, ਕੋਈ ਚੱਕਰ
ਇੱਕ ਪਾਸੇ ਕਹਿੰਦੇ ਨੌਜਵਾਨ ਪੂਰਾ ਜਗਮਾਲ ਵਾਲੀ, ਫਿਰ ਗੁਰਦਿੱਤ ਖਡੂਰ ਸਾਹਿਬ ਦਾ ਹੈ। ਨਾਲ ਕਹਿੰਦੇ ਵੇਖਦੇ ਆ ਕੀਪੇ ਹੁਣੀ ਤਿਆਰ ਹੈ। ਕਬੱਡੀ, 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 ਕਬੱਡੀ। ਓ ਠੀਕ ਹੈ ਕੰਮ ਕਰਾਂਗਣੇ ਵਾਲੋ।
ਸਿਰਾ।
ਕਹਿੰਦੇ ਹੋਇਆ ਪਿਆ, ਜੱਫੇ ਤੇ ਜੱਫੇ ਲੱਗੀ ਜਾਂਦੇ ਆ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਫੇਰ ਅੱਗੇ ਵੱਲ ਵਧਦਾ ਹੋਇਆ। ਮੈਚ ਕਹਿੰਦੇ ਬਾਹਲਾ ਚੋਟੀ ਦਾ ਚੱਲੀ ਜਾਂਦਾ ਹੈ। ਇੱਕ ਪਾਸੇ ਟੀਮ ਕਹਿੰਦੇ ਦੁਆਬੇ ਦੀ ਹੈ ਤੇ ਦੂਜੇ ਪਾਸੇ ਟੀਮ ਮਾਲਵੇ ਦੀ ਹੈ। ਰਵੀ ਰੇਡ ਪਾ ਰਿਹਾ ਹੈ। ਚਾਰ ਤਿਆਰ ਹੈ। ਚੌਂਦੇ ਵਿੱਚੋਂ ਕੌਣ ਯਾਮਾ ਜੱਟਾਣਿਆਂ ਵਾਲਾ ਕਰ, ਪਰ ਕਹਿੰਦੇ ਬੱਲੋ ਵਾਲੀਏ ਦੇ ਲਗਾ ਵੀ ਵੇਖਣ ਵਾਲੇ ਆ। ਆ ਕਹਿੰਦੇ ਜੱਟਾਣਿਆਂ ਵਾਲਾ।
ਪਰ ਰਵੀ ਜਿਹੜੇ ਜਿਹੜੇ ਕਹਿੰਦੇ ਆ ਮੀਰਪੁਰ ਜਿੱਤ ਜਾਵੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਜਿਹੜੇ ਜਿਹੜੇ ਕਹਿੰਦੇ ਆ ਟੀਮ ਖੀਰਾਂ ਵਾਲੀ ਜਿੱਤੂਗੀ, ਉਹ ਤਾੜੀਆਂ ਮਾਰ ਦੇਣ।
ਹੁਣ ਕਹਿੰਦੇ ਗੱਲ ਕਬੱਡੀ ਦੇ ਸਵਾਦ ਤੇ ਖੜੀ ਆ ਮੇਰੇ ਵੀਰੋ। ਫਗਵਾੜੇ ਦੇ ਇਲਾਕੇ ਦਾ ਮਾਧੋਪੁਰੀਆ ਕਹਿੰਦੇ ਅੰਮ੍ਰਿਤ ਕਬੱਡੀ ਪਾਉਂਦਾ ਹੈ। ਉਹ ਖੇਡ ਮੈਦਾਨ ਦੇ ਅੰਦਰ ਜੱਫੇ ਲੱਗਦੇ ਆ ਅੱਜ ਤੇ ਕਹਿੰਦੇ ਮੀਰਪੁਰੀਏ ਗੱਲ ਟਿਕਾਣੇ, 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 ਟਿਕਾਣੇ ਲਾ ਗਿਆ। ਜਿਹੜੇ ਕਹਿੰਦੇ ਆ ਜਿੱਤੇ ਕੋਈ ਮਰਜ਼ੀ, ਸਾਨੂੰ ਕਬੱਡੀ ਦਾ ਸਵਾਦ ਆ ਗਿਆ, ਇੱਕ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਤਾੜੀ ਜ਼ੋਰਦਾਰ। ਲਹਿਰੇ ਵਾਲਿਆ, ਮੈਚ ਵਿੱਚ ਸਭ ਤੋਂ ਵੱਧ ਜੱਫੇ ਲੱਗੇ ਆ। ਆਹ ਮੈਚ ਵਿੱਚ ਸਭ ਤੋਂ ਵੱਧ ਜੱਫੇ ਲੱਗੇ ਆ ਮੀਰਪੁਰੀਆ। ਅਗਲੀ ਰੇਡ ਪਾਉਣ ਦੇ ਲਈ ਮੁੰਡਾ ਫੇਰ।
ਇੱਕ ਗੱਲ ਦੱਸੋ ਘਰਾਂਗਣੇ ਵਾਲੋ ਜਿਹੜੇ ਇੱਧਰ ਖੜੇ ਆ, ਜੇ ਤੇ ਨਜ਼ਾਰਾ ਆਉਂਦਾ ਇੱਕ ਵਾਰੀ ਰੌਲਾ ਰੂਲਾ ਜਿਹਾ ਪਾ ਦਿਓ।
ਉਧਰ ਗੁਰੀ ਘਰਾਂਗਣਾ ਸਾਡਾ 1000 ਰੁਪਇਆ ਮੀਰਪੁਰ ਦੀ ਟੀਮ ਦੇ ਲਈ ਪੈਦਾ ਕਰਦਾ ਹੈ, ਪਰ ਉਧਰਲੇ ਪਾਸੇ ਟੱਕਰ।
ਜਟਵੈੜ ਮੇਰੇ ਵੀਰੋ, ਆ ਮਾਲਵੇ ਦਾ ਜਟਵੈੜ ਕਹਿੰਦੇ ਦੁਆਬੇ ਵਾਲਿਆਂ ਲਈ ਜੱਫਾ ਲਾ ਗਿਆ। ਆਓ ਜਾਂਦਾ ਕਹਿੰਦੇ ਗੱਗੀ ਦੱਸਦਾ ਹੈ, ਪਰ ਦੁੱਲਾ ਫੇਰ ਆ ਗਿਆ।
ਆਹ ਦੁੱਲਾ ਫੇਰ ਆ ਗਿਆ।
ਫੇਰ ਆ ਗਿਆ। ਓਏ ਬੂਰਿਆ, ਦੁੱਲਾ ਤੇ ਫੇਰ ਆ ਗਿਆ।
ਫੇਰ ਆ ਗਿਆ, ਫੇਰ ਆ ਗਿਆ। ਹੁਣ ਗੱਲ ਜੱਫਿਆਂ ਤੇ ਹੈ। ਮੈਚ ਬਾਹਲਾ ਚੋਟੀ ਦਾ ਵੀ ਜਦ ਕੱਟੇ ਲੋਹਾ ਲੋਹੇ ਨੂੰ ਤੇ ਭਾਂਬੜ ਮੱਚਿਆ ਗਿਆਰਿਆਂ ਦਾ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਦੁੱਲਾ ਤੇ ਫੇਰ ਆ ਗਿਆ, ਦੁੱਲਾ ਤੇ ਫੇਰ ਆ ਗਿਆ। ਇਹ ਵੀ ਪੂਰਿਆਂ ਦੇ ਵੀ ਕਿਹੜਾ ਟਾਰਜਨ ਹੈ। ਗੱਲ ਲਾਉਣੀ ਪੈਣੀ ਆ ਟਿਕਾਣੇ ਯੋਧਿਆ, ਗੱਲ ਲਾਉਣੀ ਪੈਣੀ ਆ ਟਿਕਾਣੇ ਯੋਧਿਆ। ਮੇਲਾ ਘਰਾਂਗਣੇ ਦੇ ਵਿੱਚ ਸ਼ੁਭਦੀਪ ਦੀ ਯਾਦ ਦੇ ਵਿੱਚ ਹੈ। ਉਹ ਬੱਲੇ ਬੱਲੇ ਬੱਲੇ।
ਮਾਝੇ ਵਾਲਾ, ਮਾਝੇ ਵਾਲਾ, ਮਾਝੇ ਦਾ ਮਝੈਲ, ਮਾਝੇ।
ਓ
ਬਾਈ ਆਇਆ ਸਵਾਦ। ਸਿਰਾ ਹੋਇਆ ਪਿਆ।
ਹੁਣ ਦੱਸੋ ਇੱਕ ਵਾਰੀ ਰੌਲਾ ਰੂਲਾ ਜਿਹਾ ਪਾ ਕੇ,
ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ। ਰਵੀ ਆ ਗਿਆ। ਲੈ ਵੀ ਜਟਾਣਿਆਂ ਵਾਲਿਆ, ਉਧਰ ਵੀ ਜੱਫਾ ਲੱਗ ਗਿਆ, ਪਰ ਕਹਿੰਦੇ ਇਸ ਸਮੇਂ ਬੱਲੋ ਵਾਲੀਆ ਤਿਆਰ ਹੈ ਤੇ ਨਾਲ ਕਹਿੰਦੇ ਜੰਮ ਹੈ, ਖੀਰਾਵਾਲ ਦੀ ਟੀਮ ਹੈ। ਬੱਲੋ ਵਾਲੀਆ, ਬੱਲੋ ਵਾਲੀਆ।
ਆਹ ਗੱਲ ਸਿਰੇ। ਓਏ ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ।
ਠਾ ਜੱਫਾ।
ਓਏ ਜੱਫੇ ਤੇ ਜੱਫਾ।
ਠਾ ਜੱਫਾ।
ਇੱਕ ਵਾਰੀ ਘਰਾਂਗਣੇ ਵਾਲੋ, ਜੱਫੇ ਤੇ ਜੱਫਾ।
ਠਾ ਜੱਫਾ।
ਹੁਣ ਸੰਗਤ ਕਹਿੰਦੀ ਆ ਲੈ ਵੀ ਗੁਰੀ ਜੱਫੇ ਤੇ ਜੱਫਾ, ਠਾ ਜੱਫਾ ਲੱਗਦਾ ਹੈ। ਪਰ ਕਹਿੰਦੇ ਮਾਧੋਪੁਰੀਆ ਕਿਸੇ ਨਾਲੋਂ ਘੱਟ ਨਹੀਂ। ਅੱਜ ਦੁੱਖ ਤੋੜ ਗਏ ਮੀਰਪੁਰੀਏ, ਅੱਜ ਸਵਾਦ ਕਰ ਗਏ ਮੀਰਪੁਰੀਏ, ਅੱਜ ਮੇਲਾ ਲੁੱਟ ਗਏ ਮੀਰਪੁਰੀਏ। ਲਓ ਸਾਹਮਣੇ ਕਬੱਡੀ, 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 ਕਬੱਡੀ।
ਮਾਝੇ ਵਾਲਾ।
ਗੁਰਦਿੱਤ ਆ ਮਾਝੇ ਮਾਲਵੇ ਦੁਆਬੇ ਦੇ ਗੱਭਰੂ ਗਰਾਊਂਡਾਂ ਵਿੱਚ ਪਾਉਣ ਭੜਥੂ।
ਮਾਝੇ ਮਾਲਵੇ ਗਰਾਊਂਡਾਂ ਵਿੱਚ ਪਾਉਣ ਭੜਥੂ।
ਦੁਆਬੇ ਦੇ ਗੱਭਰੂ
ਹੁਣ ਆਹ ਛੱਡ ਦਿੱਤਾ ਹੈ। ਮੈਨੂੰ ਲੱਗਦਾ 6-6 ਜੱਫੇ ਦੋਨੇ ਪਾਸੇ ਹੋ ਗਏ ਹੋਣੇ ਆ। ਮੈਚ ਸਿਰੇ ਦਾ, ਸੈਦੋ ਕਹਿੰਦਾ ਮੈਚ ਖੇਡਿਆ ਜਾਣਾ ਹੈ। ਉਹ ਟੀਮਾਂ ਵੀ ਗਰਾਊਂਡ ਵੱਲ ਆ ਜਾਣ। ਜਟਾਣਿਆਂ ਵਾਲਾ।
ਚੱਲ ਜੱਫਾ ਜਟਾਣੇ ਵਾਲਾ।
ਉਹ ਜਟਾਣਿਆਂ ਦੇ ਜੱਫੇ, ਜਿਹਨੂੰ ਜਿਹਨੂੰ ਵਧੀਆ ਲੱਗਿਆ ਤਾੜੀ ਮਾਰੋ ਯਾਰ ਕੁਲਵੀਰ ਦੇ ਲਈ। ਅੱਜ ਤੇ ਕੁਲਵੀਰ।
ਲੈ ਵੀ ਦਰਸ਼ਕ ਵੀਰੋ, ਮੈਨੂੰ ਲੱਗਦਾ ਇੱਕ ਦੇ 11.5, ਇੱਕ ਦੇ 12 ਜਾਂ 13, ਐ ਨਹੀਂ ਪਤਾ ਕਿਹਦਾ। ਜੇ ਮੈਚ ਵਧੀਆ ਲੱਗਦਾ ਤਾੜੀਆਂ ਮਾਰ ਦੋ ਮੇਰੇ ਵੀਰੋ। ਫਰਕ ਥੋੜਾ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ,
ਗੱਲ ਜੱਫਿਆਂ ਤੇ
ਮੁੱਕਣੀ।
ਲੈ ਵੀ ਗੁਰਪ੍ਰੀਤ, ਗੱਲ ਤੇ ਮੁੱਕੀ ਖੜੀ ਆ ਜੱਫਿਆਂ ਤੇ ਨੌਜਵਾਨਾਂ। ਆਓ ਸਾਹਮਣੇ ਕਹਿੰਦੇ ਦੁੱਲਾ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਆਣ ਕੇ, ਦੁੱਲਿਆ ਵੇ ਟੋਕਰਾ ਚਕਾ ਦੀਂ ਆਣ ਕੇ। ਆਹ ਬੂਰੇ ਨੇ ਫੇਰ ਫੜ ਲਿਆ, ਬੂਰੇ ਨੇ ਚੈਨ ਕਹਿੰਦੇ ਫੇਰ ਦੁੱਲਾ ਫੜ ਲਿਆ। ਇਹ ਸਵਾਦ, ਸਵਾਦ, ਸਵਾਦ ਕਬੱਡੀ ਦਾ ਨਜ਼ਾਰਾ ਵੱਖਰਾ। ਬੱਲੇ ਬੱਲੇ ਮੇਰੇ ਵੀਰੋ, ਮੇਲਾ ਘਰਾਂਗਣੇ ਪਿੰਡ ਦਾ ਐਨ ਅੱਤ ਹੋ ਗਈ ਆ ਮੇਰੇ ਵੀਰੋ, ਐਨ ਮੇਲਾ ਲੁੱਟ ਲਿਆ ਮੁੰਡਿਆਂ ਨੇ, ਸਾਰਾ ਮੇਲਾ ਬੂਰੇ ਨੇ ਲੁੱਟਿਆ।
ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਹੈ। ਲੈ ਵੀ ਦੋਨੇ ਪਾਸੇ ਬਰਾਬਰ ਜੱਫੇ ਐ, ਮੈਨੂੰ ਲੱਗਦਾ 7-7 ਜੱਫੇ ਹੋ ਗਏ ਐ। ਜੇ ਮੈਚ ਵਧੀਆ ਲੱਗਦਾ ਤੇ ਇੱਕ ਤਾੜੀ ਮਾਰੋ, ਸਹੁੰ ਲੱਗੇ ਜਿਹੜਾ ਤਾੜੀ ਨਾ ਮਾਰੇ, ਜ਼ੋਰਦਾਰ।
ਲੈ ਵੀ 7-7 ਜੱਫਿਆਂ ਦੀ ਗੱਲ ਐ, ਜੇ ਅੱਠਵਾਂ ਲੱਗ ਗਿਆ ਜਟਾਣੇ ਵਾਲਿਆ ਦੁੱਖ ਫੇਰ ਟੁੱਟਣੇ ਆ। ਵੀ ਵਗਦੇ ਸਮੁੰਦਰਾਂ ਦੇ ਮੁੱਖ ਮੋੜ ਤੇ ਧੰਨ ਧੰਨ ਹੋ ਗਈ ਆ ਕਬੱਡੀ ਵਾਲਿਓ। ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜ ਤੇ।
ਆਓ ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜ ਤੇ, ਭਰਿੰਡਾਂ ਦੇ ਕਹਿੰਦੇ ਛੱਤੇ ਤੇ ਫੇਰ ਡਲਾ ਵੱਜ ਗਿਆ ਲਹਿਰੇ ਵਾਲਿਆ।
ਓਏ ਸਵਾਦ ਜਟਾਣੇ ਵਾਲਾ।
ਭਰਿੰਡਾਂ ਦੇ ਛੱਤੇ ਫੇਰ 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 ਫੇਰ।
ਜਟਾਣਿਆਂ ਵਾਲਾ, ਜਟਾਣਿਆਂ ਵਾਲਾ, ਜਟਾਣਿਆਂ ਵਾਲਾ, ਜਟਾਣਿਆਂ ਵਾਲਾ ਹੋਈ ਪਈ ਆ। ਕੱਲੀ ਕੱਲੀ ਕੌਡੀ ਘਰਾਂਗਣੇ ਦੇ ਵਿੱਚ ਪਰੋਈ ਪਈ ਆ ਤੇ ਜਟਾਣੇ ਵਾਲਾ, ਜਟਾਣੇ ਵਾਲਾ
ਹੋਈ ਪਈ ਆ। ਜਗਮਾਲ ਵਾਲੀ ਵਾਲਾ, ਜਗਮਾਲ ਵਾਲੀ ਵਾਲਾ ਹੋਈ ਪਈ ਐ।
ਲੈ ਵੀ
ਸਿਰਾ ਲੱਗਿਆ ਪਿਆ ਹੈ। ਹੁਣ ਜੱਫਾ ਲੱਗ ਗਿਆ ਲਹਿਰੇ ਵਾਲਾ, ਮੈਚ ਦਾ ਪਾਸਾ ਪਲਟਿਆ ਜਾਣਾ। ਆਹ ਕਬੱਡੀ ਉੱਤੇ ਬੜਾ ਕੁਝ ਨਿਰਭਰ ਹੈ, ਆਹ ਕਬੱਡੀ ਉੱਤੇ ਬੜਾ ਕੁਝ ਨਿਰਭਰ ਹੈ। ਤੇ ਨਾਲ ਕਹਿੰਦੇ ਤਿਆਰ ਹੈ ਟਾਰਜਨ, ਤਿਆਰ ਹੈ। ਓ ਜੱਫਾ, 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 ਜੱਫਾ।
ਸਮਾਪਾ।
ਲੱਕੀ ਬਾਈ, ਆ ਕੀ ਬਣ ਗਿਆ?
ਸਮਾਪਾ।
ਲੈ ਵੀ ਇੱਕ ਮਿੰਟ।
ਬਾਈ ਜਿਹੜੇ ਕਹਿੰਦੇ ਆ ਯਾਰ ਘਰਾਂਗਣੇ ਚਾਹੇ ਤੜਕੇ ਦੇ ਬੈਠਾ ਨਾ ਸਾਡਾ ਮੁੱਲ ਮੁੜ ਗਿਆ, ਤਾੜੀ ਮਾਰਨ ਨੂੰ ਮੈਨੂੰ ਪਤਾ ਤੁਹਾਡਾ ਚਿੱਤ ਨਹੀਂ ਕਰਦਾ। ਇੱਕ ਵਾਰੀ ਰੌਲਾ ਰੂਲਾ ਜਿਹਾ ਪਾ ਕੇ ਦੱਸ ਦਿਓ।
ਹੁਣ ਸਾਇਲੈਂਟ ਹੋ ਜਾਓ ਸਾਰੇ ਜਾਣੇ। ਜਿਹੜੇ ਖੀਰਾਵਾਲ ਦੀ ਟੀਮ ਦੇ ਪੁਆਇੰਟ 13 ਤੇ 14.5 ਮੀਰਪੁਰ। ਮੀਰਪੁਰ ਜਿੱਤ ਗਈ ਹੈ।
ਦੁੱਲੋ ਵਾਲੀ ਉਹਦੇ।